ਆਸਾ ਹਜ ਹਮਾਰੀ ਗੋਮਤੀ ਤੀਰ, ਜਹਾਂ ਬਸਹਿ ਪੀਤੰਬਰ ਪੀਰ। ਵਾਹੁ ਵਾਹੁ ਕਿਆ ਖੂਬ ਗਾਵਤਾ ਹੈ, ਹਰ ਕਾ ਨਾਮ ਮੇਰਾ ਮਨ ਭਾਵਤਾ ਹੈ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਤਿੰਨ ਸੌ ਅਠੱਤਰ ਤਿੰਨ ਸੌ ਉਣਾਸੀ। ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀਓ ਕਾ ਤੇਰ੍ਹਵਾਂ ਬਚਨ। ਇਸ ਬਚਨ ਦੇ ਵਿੱਚ ਕਬੀਰ ਪਾਤਸ਼ਾਹ ਮੁਸਲਮਾਨ ਜੁਲਾਹਿਆਂ ਦੇ ਪੁੱਤਰ ਹੋਣ ਦੇ ਬਾਵਜੂਦ ਵੀ ਸਨਾਤਨੀ ਮਤ ਦੇ ਧਾਰਮਿਕ ਚਿੰਨ੍ਹਾਂ ਦੀ ਵਰਤੋਂ ਕਰਦਿਆਂ ਸਮੁੱਚੀ ਮਾਨਵਤਾ ਦੇ ਸਰਬ ਸਾਂਝੇ ਨਾਮ ਧਰਮ ਦੀ ਗੱਲ ਕਰਦੇ ਹਨ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਹਜ ਹਮਾਰੀ ਗੋਮਤੀ ਤੀਰ, ਜਹਾਂ ਬਸਹਿ ਪੀਤੰਬਰ ਪੀਰ। ਹਜ ਹਮਾਰੀ ਗੋਮਤੀ ਤੀਰ, ਗੋਮਤੀ ਤੋਂ ਭਾਵ ਯੂਪੀ ਦੀ ਸ਼ਾਹਜਹਾਨਪੁਰ ਝੀਲ ਤੋਂ ਨਿਕਲੀ ਹੋਈ ਇੱਕ ਨਦੀ, ਜੋ ਪੰਜ ਸੌ ਮੀਲ ਵਹਿੰਦੀ ਹੋਈ ਸੈਦਪੁਰ ਜਾ ਕੇ ਗੰਗਾ ਨਦੀ ਦੇ ਵਿੱਚ ਜਾ ਮਿਲਦੀ ਹੈ, ਜੋ ਹਿੰਦੂਆਂ ਦਾ ਇੱਕ ਪ੍ਰਸਿੱਧ ਤੀਰਥ ਹੈ। ਸੋ ਮਹਾਰਾਜ ਕਹਿੰਦੇ ਹਜ ਹਮਾਰੀ ਗੋਮਤੀ ਤੀਰ, ਅਰਥਾਤ ਕਿ ਗੋਮਤੀ ਨਦੀ ਦਾ ਕੰਢਾ ਹੀ, ਤੀਰ ਕਹਿੰਦੇ ਨੇ ਕੰਢੇ ਨੂੰ, ਭਾਈ ਗੋਮਤੀ ਨਦੀ ਦਾ ਕੰਢਾ ਹੀ ਅਸਲ ਦੇ ਵਿੱਚ ਸਾਡੀ ਕਾਬੇ ਦੀ ਹਜ ਯਾਤਰਾ ਹੈ। ਕਬੀਰ ਪਾਤਸ਼ਾਹ ਕਹਿੰਦੇ ਕਹਿੰਦੇ ਹਜ ਹਮਾਰੀ ਗੋਮਤੀ ਤੀਰ। ਕਹਿਣ ਤੋਂ ਭਾਵ ਇਹ ਨਹੀਂ ਕਿ ਆਪਣੇ ਇਸ ਬਚਨ ਦੇ ਵਿੱਚ ਕਬੀਰ ਪਾਤਸ਼ਾਹ ਸਾਮੀ ਮਤ ਦੀ ਥਾਂ ਸਨਾਤਨੀ ਮਤ ਦੇ ਕਰਮਾਂ ਕਾਂਡਾਂ ਦਾ ਸਮਰਥਨ ਕਰਦੇ ਹਨ, ਬਲਕਿ ਉਹ ਸਨਾਤਨ ਮਤ ਦੇ ਧਾਰਮਿਕ ਚਿੰਨ੍ਹਾਂ ਦੀ ਵਰਤੋਂ ਕਰਦਿਆਂ ਪਰਮੇਸ਼ਰ ਦੀ ਵਿਆਪਕਤਾ ਦੀ ਗੱਲ ਕਰਦੇ ਨੇ। ਸੋ ਇੱਥੇ ਗੋਮਤੀ ਨਦੀ ਤੋਂ ਭਾਵ ਯੂਪੀ ਦੇ ਵਿੱਚ ਸਥਿਤ ਕੋਈ ਸਨਾਤਨੀ ਮਤ ਵਾਲਾ ਬਾਹਰੀ ਤੀਰਥ ਨਹੀਂ, ਸਗੋਂ ਅੰਦਰਲਾ ਅੰਤਸ਼ਕਰਨ ਰੂਪੀ ਤੀਰਥ ਜਾਂ ਫਿਰ ਸਤਸੰਗ ਰੂਪੀ ਤੀਰਥ ਹੈ, ਜਿੱਥੇ ਜਿਵੇਂ ਮਹਾਰਾਜ ਕਹਿੰਦੇ ਨਾ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਇਹਦੇ ਵਾਂਗ ਪਰਮੇਸ਼ਰ ਰੂਪੀ ਕ੍ਰਿਸ਼ਨ ਵਸਦਾ ਮਹਾਰਾਜ ਕਹਿੰਦੇ। ਸੋ ਮਹਾਰਾਜ ਕਹਿੰਦੇ ਹਜ ਹਮਾਰੀ ਗੋਮਤੀ ਤੀਰ, ਜਹਾਂ ਬਸਹਿ ਪੀਤੰਬਰ ਪੀਰ। ਜਹਾਂ ਬਸਹਿ ਪੀਤੰਬਰ ਪੀਰ। ਪੀਤੰਬਰ ਸ਼ਬਦ ਦੋ ਸ਼ਬਦਾਂ ਦਾ ਸੁਮੇਲ ਆ, ਪੀਤ ਤੇ ਅੰਬਰ। ਪੀਤ ਪੀਲਿਆਂ ਨੂੰ ਕਹਿੰਦੇ ਨੇ, ਅੰਬਰ ਕੱਪੜਿਆਂ ਨੂੰ ਕਹਿੰਦੇ ਨੇ। ਸੋ ਜਹਾਂ ਬਸਹਿ ਪੀਤੰਬਰ ਪੀਰ, ਅਰਥਾਤ ਕਿ ਜਿੱਥੇ ਪੀਲੇ ਬਸਤਰਾਂ ਵਾਲਾ ਪੀਰ ਭਾਵ ਕ੍ਰਿਸ਼ਨ ਭਾਵ ਕਿ ਅਕਾਲ ਪੁਰਖ ਵਾਹਿਗੁਰੂ ਵਸਦਾ ਭਾਈ। ਜ਼ਿਕਰਯੋਗ ਹੈ ਕਿ ਸਨਾਤਨੀ ਮਤ ਦੇ ਮੁਤਾਬਕ ਸਤਯੁਗੀ ਅਵਤਾਰਾਂ ਦੇ ਬਸਤਰ ਚਿੱਟੇ, ਤ੍ਰੇਤੇ ਯੁੱਗ ਦੇ ਵਿੱਚ ਰਾਮ ਜੀ ਦੇ ਬਸਤਰ ਲਾਲ, ਦੁਆਪਰ ਯੁੱਗ ਦੇ ਵਿੱਚ ਕ੍ਰਿਸ਼ਨ ਜੀ ਦੇ ਬਸਤਰ ਪੀਲੇ ਅਤੇ ਕਲਯੁੱਗ ਦੇ ਵਿੱਚ ਨੇਕਲੰਕ ਅਵਤਾਰ ਦੇ ਬਸਤਰ ਕਾਲੇ ਲਿਖੇ ਹਨ। ਸੋ ਪੀਤੰਬਰ ਤੋਂ ਭਾਵ ਪੀਲੇ ਅੰਬਰਾਂ ਵਾਲਾ, ਪੀਲੇ ਕੱਪੜਿਆਂ ਵਾਲਾ ਕ੍ਰਿਸ਼ਨ ਭਾਵ ਕਿ ਅਕਾਲ ਪੁਰਖ ਵਾਹਿਗੁਰੂ। ਸੋ ਮਹਾਰਾਜ ਕਹਿੰਦੇ, ਹਜ ਹਮਾਰੀ ਗੋਮਤੀ ਤੀਰ, ਜਹਾਂ ਬਸਹਿ ਪੀਤੰਬਰ ਪੀਰ। ਕਹਿਣ ਤੋਂ ਭਾਵ ਹੈ ਕਿ ਸਤਸੰਗ ਰੂਪੀ ਗੋਮਤੀ ਨਦੀ ਦਾ ਕੰਢਾ ਹੀ ਅਸਲ ਦੇ ਵਿੱਚ ਸਾਡੀ ਕਾਬੇ ਦੀ ਹਜ ਯਾਤਰਾ ਹੈ, ਜਿਹਦੇ 'ਚ ਉਹ ਖੁਦਾ ਰੂਪੀ ਕ੍ਰਿਸ਼ਨ ਵਸਦਾ ਹੈ। ਜਿਵੇਂ ਸ਼ਲੋਕਾਂ ਦੇ ਵਿੱਚ ਵੀ ਭਗਤ ਕਬੀਰ ਜੀ ਦਾ ਇੱਕ ਸ਼ਲੋਕ ਹੈ ਨਾ, ਕਹਿੰਦੇ ਕਬੀਰ ਹਜ ਕਾਬੈ ਹੋ ਜਾਏ ਥਾ ਆਗੈ ਮਿਲਿਆ ਖੁਦਾਏ। ਕਹਿੰਦੇ ਇੱਕ ਵਾਰੀ ਮੈਂ ਵੀ ਕਾਬੇ ਚਲੇ ਗਿਆ ਹਜ ਕਰਨ, ਅੱਗੋਂ ਮੈਨੂੰ ਖੁਦਾ ਮਿਲ ਪਿਆ। ਕਹਿੰਦੇ ਸਾਈਂ ਮੁਝ ਸਿਉ ਲਰ ਭਰਿਆ ਤੁਝੇ ਕਿਨ ਫਰਮਾਈ ਗਾਏ। ਕਹਿੰਦੇ ਖੁਦਾ ਮੇਰੇ ਨਾਲ ਲੜ ਪਿਆ, ਉਹ ਮੈਨੂੰ ਕਹਿਣ ਲੱਗ ਪਿਆ ਕਿ ਤੈਨੂੰ ਕਿਹਨੇ ਆਖਿਆ ਮੈਂ ਇੱਥੇ ਹੀ ਹਾਂ, ਜਿੱਥੋਂ ਤੂੰ ਆਇਆ ਉੱਥੇ ਨਹੀਂ ਸੀ। ਸੋ ਕਹਿਣ ਤੋਂ ਭਾਵ ਹੈ ਕਿ ਇਹਨਾਂ ਬਚਨਾਂ ਦੇ ਰਾਹੀਂ ਕਬੀਰ ਪਾਤਸ਼ਾਹ ਪਰਮੇਸ਼ਰ ਦੀ ਵਿਆਪਕਤਾ ਦੀ ਗੱਲ ਕਰਦੇ ਨੇ ਭਾਈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਉਸ ਅੰਦਰਲੇ ਤੀਰਥ ਤੇ ਉਸ ਹਰੀ ਰੂਪ ਕ੍ਰਿਸ਼ਨ ਦੇ ਇਲਾਹੀ ਸੰਗੀਤ ਦੀ ਗੱਲ ਕਰਦਿਆਂ ਕਿਰਪਾ ਕਰਦੇ ਨੇ। ਕਹਿੰਦੇ ਵਾਹ ਵਾਹ ਕਿਆ ਖੂਬ ਗਾਵਤਾ ਹੈ, ਹਰ ਕਾ ਨਾਮ ਮੇਰਾ ਮਨ ਭਾਵਤਾ ਹੈ। ਰਹਾਉ। ਵਾਹ ਵਾਹ ਕਿਆ ਖੂਬ ਗਾਵਤਾ ਹੈ, ਅਰਥਾਤ ਕਿ ਧੰਨ ਹੈ ਧੰਨ ਹੈ ਉਸ ਅੰਦਰਲੇ ਤੀਰਥ ਤੇ ਬਿਰਾਜਮਾਨ ਉਹ ਹਰੀ ਰੂਪੀ ਕ੍ਰਿਸ਼ਨ ਕਿੰਨਾ ਸੋਹਣਾ ਗੀਤ ਗਾਉਂਦਾ ਹੈ, ਭਾਵ ਕਿ ਉਸ ਦਾ ਇਲਾਹੀ ਸੰਗੀਤ ਕਿੰਨਾ ਮਧੁਰ ਹੈ। ਮਹਾਰਾਜ ਕਹਿੰਦੇ ਵਾਹ ਵਾਹ ਕਿਆ ਖੂਬ ਗਾਵਤਾ ਹੈ, ਹਰ ਕਾ ਨਾਮ ਮੇਰਾ ਮਨ ਭਾਵਤਾ ਹੈ। ਰਹਾਉ। ਹਰ ਕਾ ਨਾਮ ਮੇਰਾ ਮਨ ਭਾਵਤਾ ਹੈ, ਅਰਥਾਤ ਕਿ ਉਸ ਹਰੀ ਪਰਮੇਸ਼ਰ ਦੇ ਦੁਆਰਾ ਉਚਰਿਤ ਉਸ ਹਰੀ ਜੀ ਦਾ ਨਾਮ ਮੇਰੇ ਮਨ ਨੂੰ ਭਾਈ ਬਹੁਤ ਭਾਉਂਦਾ, ਬੜਾ ਚੰਗਾ ਲੱਗਦਾ, ਬੜਾ ਮਿੱਠਾ ਲੱਗਦਾ। ਹਰ ਕਾ ਨਾਮ ਮੇਰਾ ਮਨ ਭਾਵਤਾ ਹੈ, ਮਹਾਰਾਜ ਕਹਿੰਦੇ। ਸੋ ਵਿਸ਼ਰਾਮ ਦੇ ਕੇ ਅੱਗੋਂ ਦੂਸਰੇ ਪਦ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਵੱਡੇ ਵੱਡੇ ਦੇਵੀਆਂ ਦੇਵਤੇ ਵੀ ਉਸ ਹਰੀ ਜੀ ਦੀ ਸੇਵਾ ਕਰ ਰਹੇ ਨੇ। ਕਿਹੜੇ ਕਿਹੜੇ ਕਰ ਰਹੇ ਨੇ? ਮਹਾਰਾਜ ਕਹਿੰਦੇ ਨਾਰਦ ਸਾਰਦ ਕਰਹਿ ਖਵਾਸੀ।
ਪਾਸ ਬੈਠੀ ਬੀਬੀ ਕਵਲਾ ਦਾਸੀ। ਨਾਰਦ ਸਾਰਦ ਕਰਹਿ ਖਵਾਸੀ, ਅਰਥਾਤ ਕਿ ਸਨਾਤਨੀ ਮਤ ਦੇ ਮੁਤਾਬਕ ਸ੍ਰਿਸ਼ਟੀ ਦੇ ਸਿਰਜਣਹਾਰੇ ਆਖੇ ਜਾਣ ਵਾਲੇ ਬ੍ਰਹਮਾ ਜੀ ਦੇ ਪੁੱਤਰ ਨਾਰਦ ਮੁਨੀ ਅਤੇ ਬ੍ਰਹਮਾ ਦੀ ਪਤਨੀ ਸ਼ਾਰਦਾ ਦੇਵੀ, ਭਾਵ ਕਿ ਕਲਾ ਦੀ ਦੇਵੀ ਸਰਸਵਤੀ ਆਦਿ ਵੀ ਜਿਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੇਵਾ ਅਥਵਾ ਚਾਕਰੀ ਕਰਦੇ ਫਿਰਦੇ ਨੇ ਨਾ, ਅਸੀਂ ਕੇਵਲ ਉਸ ਹਰੀ ਜੀ ਦੇ ਦਰ ਦੇ ਬਸ਼ਿੰਦੇ ਹਾਂ। ਕਬੀਰ ਜੀ ਕਹਿੰਦੇ ਕਹਿੰਦੇ ਨਾਰਦ ਸਾਰਦ ਕਰਹਿ ਖਵਾਸੀ, ਪਾਸ ਬੈਠੀ ਬੀਬੀ ਕਵਲਾ ਦਾਸੀ। ਪਾਸ ਬੈਠੀ ਬੀਬੀ ਕਵਲਾ ਦਾਸੀ, ਅਰਥਾਤ ਕਿ ਕਮਲ ਦੇ ਫੁੱਲ ਚੋਂ ਪੈਦਾ ਹੋਣੇ ਵਾਲੀ ਕਵਲਾ ਅਰਥਾਤ ਲక్ష్ਮੀ, ਭਾਵ ਕਿ ਮਾਇਆ, ਜਿਸ ਦੀ ਚਰਨ ਦਾਸੀ ਹੋ ਕੇ ਹਰ ਵਕਤ ਜਿਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਬੈਠੀ ਰਹਿੰਦੀ ਹੈ ਨਾ, ਅਸੀਂ ਕੇਵਲ ਉਸੇ ਹਰੀ ਜੀ ਦੇ ਹਿਰਦੇ ਰੂਪੀ ਤੀਰਥ ਦੇ ਵਾਸੀ ਹਾਂ। ਕਬੀਰ ਜੀ ਕਹਿੰਦੇ ਕਹਿੰਦਾ ਨਾਰਦ ਸਾਰਦ ਕਰਹਿ ਖਵਾਸੀ, ਪਾਸ ਬੈਠੀ ਬੀਬੀ ਕਵਲਾ ਦਾਸੀ। ਸੋ ਅੱਗੋਂ ਤੀਸਰੇ ਪਦ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਕੰਠੇ ਮਾਲਾ ਜਿਹਵਾ ਰਾਮ, ਸਹੰਸ ਨਾਮ ਲੈ ਲੈ ਕਰੋ ਸਲਾਮ। ਕੰਠੇ ਮਾਲਾ ਜਿਹਵਾ ਰਾਮ, ਅਰਥਾਤ ਕਿ ਸਾਡੇ ਗਲ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਗੁਣਾ ਰੂਪੀ ਮਾਲਾ ਹੈ, ਕਬੀਰ ਜੀ ਕਹਿੰਦੇ। ਅਤੇ ਰਸਨਾ ਰਾਜੇਵਾ ਰਾਮ, ਅਰਥਾਤ ਕਿ ਸਾਡੀ ਰਸਨਾ ਦੇ ਉੱਤੇ ਉਸ ਰਮੇ ਹੋਏ ਰਾਮ ਦਾ ਜਾਪ ਹੈ, ਭਾਵ ਕਿ ਉਸ ਦਾ ਸਿਮਰਨ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ। ਜਾਂ ਫਿਰ ਕੰਠੇ ਮਾਲਾ ਜਿਹਵਾ ਰਾਮ, ਅਰਥਾਤ ਕਿ ਸਾਡੀ ਰਸਨਾ ਉੱਪਰ ਰਾਮ ਜੀ ਦਾ ਸਿਮਰਨ ਹੀ ਅਸਲ ਦੇ ਵਿੱਚ ਸਾਡੇ ਕੰਠ ਦੀ ਮਾਲਾ ਹੈ, ਸਾਡੇ ਗਲ ਦੀ ਮਾਲਾ ਹੈ। ਜਿਵੇਂ ਸ਼ਲੋਕਾਂ ਦੇ ਵਿੱਚ ਕਬੀਰ ਜੀਆਂ ਦਾ ਪ੍ਰਥਮ ਸ਼ਲੋਕ ਹੈ ਨਾ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਕਿ ਰਸਨਾ ਦੇ ਨਾਲ ਰਾਮ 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 ਜਪਣਾ ਹੀ ਸਾਡੇ ਗਲ ਦੀ ਸਿਮਰਨੀ ਹੈ। ਤੇ ਮਹਾਰਾਜ ਕਹਿੰਦੇ ਆਦਿ ਜੁਗਾਦੀ ਸਗਲ ਭਗਤ ਤਾ ਕੋ ਸੁਖ ਵਿਸਰਾਮ। ਮੁੱਢ ਕਦੀਮ ਤੋਂ ਹੀ ਇਹ ਸਿਮਰਨ ਰੂਪ ਮਾਲਾ ਜਿਹੜੀ ਹੈ ਨਾ, ਸੰਤਾਂ ਭਗਤਾਂ ਨੂੰ ਸੁੱਖ ਤੇ ਵਿਸ਼ਰਾਮ ਦੇਣ ਵਾਲੀ ਹੈ। ਸੋ ਇੱਥੇ ਵੀ ਮਹਾਰਾਜ ਕਹਿੰਦੇ ਕੰਠੇ ਮਾਲਾ ਜਿਹਵਾ ਰਾਮ, ਅਰਥਾਤ ਕਿ ਸਾਡੀ ਜਿਹੜਾ ਜਿਹਵਾ ਦੇ ਉੱਤੇ ਰਾਮ ਹੈ ਉਹੀ ਸਾਡੇ ਕੰਠ ਦੀ ਮਾਲਾ ਹੈ ਭਾਈ, ਜਾਂ ਫਿਰ ਗਲ ਦੀ ਮਾਲਾ ਪਾ ਕੇ ਅਸੀਂ ਰਾਮ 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 ਜਪਣਾ ਕਰਦੇ ਹਾਂ। ਕਹਿੰਦੇ ਕੰਠੇ ਮਾਲਾ ਜਿਹਵਾ ਰਾਮ, ਸਹੰਸ ਨਾਮ ਲੈ ਲੈ ਕਰੋ ਸਲਾਮ।
ਸਹੰਸ ਨਾਮ ਲੈ ਲੈ ਕਰੋ ਸਲਾਮ। ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੇਰੇ ਹਜ਼ਾਰਾਂ ਨਾਮ ਲੈ ਲੈ ਕੇ ਹੀ ਤੈਨੂੰ ਬਾਰ-ਬਾਰ ਸਲਾਮ ਅਥਵਾ ਪ੍ਰਣਾਮ ਕਰਦਾ ਹਾਂ। ਸਹੰਸ ਕਹਿੰਦੇ ਨੇ ਹਜ਼ਾਰ ਨੂੰ। ਇੱਥੇ ਸਹੰਸ ਤੋਂ ਭਾਵ ਇੱਕ ਹਜ਼ਾਰ ਨਹੀਂ, ਕਈ ਹਜ਼ਾਰਾਂ ਨਾਮ ਲੈ ਲੈ ਕੇ ਤੈਨੂੰ ਸਲਾਮਾਂ ਕਰਨਾ ਕਰਦਾ ਭਾਈ ਪਾਤਸ਼ਾਹ ਜੀ। ਸੋ ਜ਼ਿਕਰਯੋਗ ਹੈ ਕਿ ਇਸਲਾਮ ਦੇ ਵਿੱਚ ਕੁਰਾਨ 'ਚ ਲਿਖੇ ਹੋਏ ਇੱਕ ਸੌ ਇੱਕ ਨਾਵਾਂ ਤੋਂ ਬਗੈਰ ਖੁਦਾ ਨੂੰ ਹੋਰ ਕਿਸੇ ਵੀ ਨਾਮ ਦੇ ਨਾਲ ਬੁਲਾਉਣਾ ਵਰਜਿਤ ਹੈ, ਪਰੰਤੂ ਕਬੀਰ ਜੀ ਨੂੰ ਕਿਸੇ ਵੀ ਮਜ਼ਹਬੀ ਮਰਿਆਦਾ ਦੀ ਸੰਕੀਰਣਤਾ ਪ੍ਰਵਾਨ ਨਹੀਂ। ਸੋ ਇਸੇ ਕਰਕੇ ਕਬੀਰ ਜੀ ਕਹਿੰਦੇ ਨੇ, ਕੰਠੈ ਮਾਲਾ ਜਿਹਵਾ ਰਾਮ, ਸਹੰਸ ਨਾਮ ਲੈ ਲੈ ਕਰੋ ਸਲਾਮ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦਾ, ਕਹਿਤ ਕਬੀਰ ਰਾਮ ਗੁਣ ਗਾਵੋ, ਹਿੰਦੂ ਤੁਰਕ ਦੋਊ ਸਮਝਾਵੋ। ਕਹਿਤ ਕਬੀਰ ਰਾਮ ਗੁਣ ਗਾਵੋ, ਅਰਥਾਤ ਕਿ ਕਹਿੰਦੇ ਹਨ ਕਬੀਰ ਪਾਤਸ਼ਾਹ ਕਿ ਅਸੀਂ ਉਸ ਰਮੇ ਹੋਏ ਰਾਮ ਅਥਵਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਣਾ ਕਰਦੇ ਹਾਂ ਭਾਈ, ਅਤੇ ਇਸ ਤਰੀਕੇ ਦੇ ਨਾਲ ਹਿੰਦੂ ਤੁਰਕ ਦੋਊ ਸਮਝਾਵੋ, ਅਰਥਾਤ ਕਿ ਉਸ ਹਰੀ ਪਰਮੇਸ਼ਰ ਜੀ ਦੇ ਗੁਣਾਂ ਦਾ ਗਾਇਨ ਕਰਦੇ ਹੋਏ ਹਿੰਦੂਆਂ ਤੇ ਤੁਰਕਾਂ, ਭਾਵ ਕਿ ਸਾਮੀ ਤੇ ਸਨਾਤਨੀ ਲੋਕਾਂ ਆਦਿ ਦੋਹਾਂ ਨੂੰ ਹੀ ਸਮਝਾਉਣਾ ਕਰਦੇ ਆ। ਪਾਤਸ਼ਾਹ ਕਹਿੰਦੇ, ਕਹਿਣ ਤੋਂ ਭਾਵ ਹੈ ਕਿ ਦੋਹਾਂ ਨੂੰ ਹੀ ਬਾਹਰ ਮੁਖੀ ਕਰਮਾਂ ਕਾਂਡਾਂ ਤੋਂ ਵਰਜ ਕੇ ਅੰਤਰਮੁਖੀ ਹੋਣ ਦੇ ਲਈ ਪ੍ਰੇਰਿਤ ਕਰਦੇ ਹਾਂ, ਪ੍ਰੇਮਾ ਭਗਤੀ ਕਰਨ ਦੇ ਲਈ ਪ੍ਰੇਰਿਤ ਕਰਦੇ ਹਾਂ। ਸੋ ਮਹਾਰਾਜ ਕਹਿੰਦੇ, ਕਹਿਤ ਕਬੀਰ ਰਾਮ ਗੁਣ ਗਾਵੋ, ਹਿੰਦੂ ਤੁਰਕ ਦੋਊ ਸਮਝਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।